ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰਾ ਬਲੌਗ ਦੇਖਣ ਵਾਲੇ ਭੈਣ ਭਰਾਵਾਂ ਨੂੰ, ਮੈਂ ਇਸ ਟਾਈਮ ਹੈਗਾ maheshwari, ਮੱਧ ਪ੍ਰਦੇਸ਼। maheshwari ਉਹ ਸ਼ਹਿਰ ਹੈ ਜਿੱਥੋਂ ਦੀਆਂ ਸਾੜੀਆਂ ਮਸ਼ਹੂਰ ਨੇ ਤੇ ਸਾੜੀਆਂ ਸ਼ੁਰੂ ਕੀਤੀਆਂ ਸੀ ਬਣਾਉਣੀਆਂ ਰਾਣੀ ਅਹੱਲਿਆ ਨੇ। ਰਾਣੀ ਅਹੱਲਿਆ ਕੌਣ ਸੀ, ਇਹਦਾ ਕੀ ਇਤਿਹਾਸ ਆ, ਇਹਦੀ ਆਪਾਂ ਬਾਅਦ 'ਚ ਗੱਲ ਕਰਦੇ ਹਾਂ। ਪਹਿਲਾਂ ਆਪਾਂ ਰਾਣੀ ਅਹੱਲਿਆ ਦਾ ਮਹਿਲ ਦੇਖਣ ਲਈ ਚੱਲਦੇ ਹਾਂ। ਜਿਹੜਾ ਮੇਰੇ ਪਿੱਛੇ ਗੁੰਬਦ ਦਿਸ ਰਿਹਾ, ਇਹ ਮਹਿਲ ਦਾ ਹੀ ਹਿੱਸਾ ਇੱਕ, ਇੱਧਰ ਮਗਰ ਮਹਿਲ ਆ। ਸੋ ਸਾਰੇ ਜਿਹੜੇ ਮੇਰਾ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ, ਕਮੈਂਟ ਤੇ ਸ਼ੇਅਰ, ਤੇ ਆਪਾਂ ਘੁੰਮਦੇ ਹਾਂ maheshwari ਸ਼ਹਿਰ ਮੱਧ ਪ੍ਰਦੇਸ ਦਾ।
ਆਪਾਂ ਭਾਰਤ ਦੀਆਂ ਕਈ ਰਾਣੀਆਂ ਦਾ ਇਤਿਹਾਸ ਜਾਣਦੇ ਹਾਂ, ਜਿਵੇਂ ਕਸ਼ਮੀਰ ਦੀ ਰਾਣੀ ਹੋਈ ਹੈ ਕੁਈਨ ਦੱਦਾ, ਦਿੱਲੀ ਦੀ ਹੋਈ ਹੈ ਰਾਣੀ ਰਜ਼ੀਆ ਸੁਲਤਾਨਾ ਅਤੇ ਝਾਂਸੀ ਦੀ ਰਾਣੀ ਹੋਈ ਹੈ ਲਕਸ਼ਮੀ ਬਾਈ। ਅੱਜ ਆਪਾਂ ਜਿਹੜੇ ਸ਼ਹਿਰ ਆਏ ਹੋਏ ਹਾਂ, ਇਹ ਸ਼ਹਿਰ ਮਰਾਠਿਆਂ ਦੀ ਰਾਣੀ, ਰਾਣੀ ਅਹੱਲਿਆ ਬਾਈ ਦਾ ਘਰ ਆ। ਇੱਥੇ ਉਹਨਾਂ ਦਾ ਬਣਾਇਆ ਹੋਇਆ ਇੱਕ ਕਿਲ੍ਹਾ, ਅੱਜ ਆਪਾਂ ਉਹ ਦੇਖਦੇ ਹਾਂ।
ਸਰ ਜੀ, ahhleyafort ਜਾਣਾ ਹੈ।
maheshwar ਸ਼ਹਿਰ ਇੰਦੌਰ ਤੋਂ ਲਗਭਗ 100 ਕਿਲੋਮੀਟਰ ਵਾਟ ਦੂਰ ਆ ਅਤੇ ਇਹ ਸ਼ਹਿਰ 18ਵੀਂ ਸਦੀ ਦੇ ਹਿੰਦੂ ਮੰਦਰਾਂ ਦੇ ਲਈ ਮਸ਼ਹੂਰ ਆ। maheshwar ਹੋ ਗਿਆ, ਇਹਦੇ ਨਾਲ ਹੀ ਹੈਗਾ ਮੰਡਲੇਸ਼ਵਰ 7-8 ਕਿਲੋਮੀਟਰ ਵਾਟ।
ਮਾਂ ਅਹੱਲਿਆ ਪਵਿੱਤਰ ਨਗਰੀ।
ਰਾਣੀ ਅਹੱਲਿਆ ਨੂੰ ਇੱਥੋਂ ਦੇ ਲੋਕ ਪੂਜਦੇ ਨੇ, ਉਹਦੇ ਕੁਛ ਸਮਾਜ ਭਲਾਈ ਦੇ ਕੰਮਾਂ ਨੂੰ ਲੈ ਕੇ ਬਹੁਤ ਜ਼ਿਆਦਾ ਸਤਿਕਾਰ ਕਰਦੇ। ਇੱਕ ਰਾਣੀ ਤੋਂ ਵੱਧ ਉਹਨੂੰ ਇੱਕ ਮਾਂ ਦੀ ਤਰ੍ਹਾਂ ਪੂਜਿਆ ਜਾਂਦਾ। ਆਹ ਸਾਹਮਣੇ ਵਾਲਾ ਗੇਟ ਲੰਘ ਕੇ ਆਪਾਂ ਰਾਣੀ ਅਹੱਲਿਆ ਦੇ ਬਣੇ ਹੋਏ ਕਿਲ੍ਹੇ 'ਚ ਪਹੁੰਚਦੇ ਹਾਂ। ਇਹ ਗੱਲ ਹੈਗੀ ਆ 1754 ਈਸਵੀ ਦੀ, ਜਦੋਂ ਰਾਣੀ ਅਹੱਲਿਆ ਬਾਈ ਦਾ ਜਿਹੜਾ ਪਤੀ ਸੀਗਾ ਖੰਡੇ ਰਾਓ ਹੋਲਕਰ, ਉਹਦੀ ਘੁਮੇਰ ਦੇ ਯੁੱਧ 'ਚ ਮੌਤ ਹੋ ਗਈ ਸੀ। ਘਰ ਵਾਲੇ ਦੀ ਮੌਤ ਤੋਂ 12-13 ਸਾਲ ਬਾਅਦ ਇਸ ਰਾਣੀ ਦੇ ਸਹੁਰੇ ਦੀ ਵੀ ਮੌਤ ਹੋ ਗਈ। ਸਹੁਰੇ ਦਾ ਨਾਮ ਸੀਗਾ ਮਲਹਾਰ ਰਾਓ ਹੋਲਕਰ। ਇਹ ਮਰਾਠਿਆਂ ਦੀ ਇੱਕ ਹੋਲਕਰ ਵੰਸ਼ ਆ, ਉਹਨਾਂ ਦੀ ਬਹੂ ਸੀ ਰਾਣੀ ਅਹੱਲਿਆ ਬਾਈ। ਉਹਨੇ ਸਾਰਾ ਕਿਲ੍ਹਾ ਬਣਵਾਇਆ ਸੀ 1754 ਈਸਵੀ ਦੇ ਵਿੱਚ। ਹੋਲਕਰ ਵੰਸ਼ ਦੀ ਪਹਿਲਾਂ ਰਾਜਧਾਨੀ ਇੰਦੌਰ 'ਚ ਸੀ, ਇੱਥੋਂ 100 ਕਿਲੋਮੀਟਰ ਵਾਟ ਦੂਰ, ਪਰ ਕੁਝ ਰਾਜਸੀ ਸੁਰੱਖਿਆ ਕਾਰਨ ਰਾਣੀ ਅਹੱਲਿਆ ਬਾਈ ਆਪਣੀ ਰਾਜਧਾਨੀ ਬਦਲ ਕੇ ਇੰਦੌਰ ਤੋਂ maheshwar ਲੈ ਆਈ, ਜਦੋਂ ਉਹਨਾਂ ਨੇ ਇਸ ਕਿਲ੍ਹੇ ਦਾ ਨਿਰਮਾਣ ਕੀਤਾ। ਇਹ ਕਿਲ੍ਹਾ ਨਰਮਦਾ ਨਦੀ ਦੇ ਕੰਢੇ 'ਤੇ ਵਸਿਆ ਹੋਇਆ। ਇਸ ਕਿਲ੍ਹੇ ਦਾ ਸਭ ਤੋਂ ਪਹਿਲਾਂ ਨਿਰਮਾਣ ਮੁਗਲ ਬਾਦਸ਼ਾਹ ਅਕਬਰ ਨੇ 1601 ਈਸਵੀ 'ਚ ਕਰਵਾਇਆ ਸੀ। ਫਿਰ ਜਦੋਂ ਰਾਣੀ ਅਹੱਲਿਆ ਇੱਥੇ ਸ਼ਿਫਟ ਹੋਈ, ਉਹਨੇ ਆਪਣਾ ਘਰ ਬਣਾਇਆ, ਤਾਂ ਉਹਨੇ ਇਸ ਕਿਲ੍ਹੇ ਦਾ ਵਿਸਤਾਰ ਕੀਤਾ। ਇਹਦੇ ਨਾਲ ਜ਼ਰੂਰਤ ਜੋਗੀਆਂ ਜੋ ਵੀ ਉਹਨੂੰ ਲੱਗਿਆ, ਉਹਨੇ ਨਾਲ ਕੁਛ ਹੋਰ ਇਮਾਰਤਾਂ ਖੜ੍ਹੀਆਂ ਕੀਤੀਆਂ ਅਤੇ ਇਸ ਕਿਲ੍ਹੇ ਦਾ ਵਿਸਤਾਰ ਕੀਤਾ। ਇਹ ਸਾਰਾ ਕਿਲ੍ਹਾ ਮਰਾਠਾ ਵੱਡਾ ਸ਼ੈਲੀ ਵਿੱਚ ਬਣਿਆ ਹੋਇਆ ਕਿਲ੍ਹਾ। ਜਿੰਨੇ ਕੁ ਆਹ ਬਣੀ ਹੋਈਆਂ ਮੂਰਤਾਂ ਆਪਾਂ ਦੇਖ ਰਹੇ ਹਾਂ, ਇਹ ਮਰਾਠਾ ਸ਼ੈਲੀ ਆ। ਬਹੁਤ ਸੋਹਣਾ ਕਿਲ੍ਹਾ ਬਣਿਆ ਹੋਇਆ ਹੈ। ਆਪਾਂ ਅੰਦਰੋਂ ਵੀ ਜਾ ਕੇ ਦੇਖਾਂਗੇ। ਅੰਦਰ ਹੁਣ ਇਹਦੇ ਮੰਦਰ ਬਣਿਆ ਹੋਇਆ ਇੱਕ, ਉਹ ਆਪਾਂ ਬਾਅਦ 'ਚ ਜਾ ਕੇ ਦੇਖਦੇ ਹਾਂ। ਰਾਣੀ ਅਹੱਲਿਆ ਬਾਈ ਨੇ 1760 ਈਸਵੀ ਤੋਂ ਲੈ ਕੇ 1795 ਈਸਵੀ ਤੱਕ ਇਸ ਕਿਲ੍ਹੇ ਤੋਂ ਰਾਜ ਚਲਾਇਆ। ਮਰਾਠਿਆਂ ਦੀ ਪ੍ਰਤੀਨਿਧਤਾ ਕੀਤੀ ਉਹਨੇ।
ਇਹ ਵੀ ਕਿਹਾ ਜਾਂਦਾ ਕਿ ਜਿਹੜਾ ਜਿੰਨਾ ਵੀ ਇਹ ਹੋਲਕਰ ਪਰਿਵਾਰ ਸੀਗਾ, ਇਹਨਾਂ ਨੇ ਕਿਤੇ ਵੀ ਜਿਹੜੇ ਲੋਕਾਂ ਵੱਲੋਂ ਪੈਸੇ ਇਕੱਠੇ ਹੁੰਦੇ ਸੀ, ਕੋਈ ਫੰਡ ਹੁੰਦਾ ਸੀ ਜਾਂ ਕੁਛ ਵੀ ਹੁੰਦਾ ਸੀ, ਉਹਦੀ ਕਦੇ ਵੀ ਨਿੱਜੀ ਕੰਮਾਂ ਲਈ ਵਰਤੋਂ ਨਹੀਂ ਕੀਤੀ ਸੀਗੀ। ਇਹਨਾਂ ਕੋਲ ਜਿਹੜੀ ਆਪਣੀ ਜਾਇਦਾਦ ਹੁੰਦੀ ਸੀਗੀ, ਉਹਦੀ ਕਮਾਈ ਨਾਲ ਹੀ ਇਹ ਆਪਣੇ ਕਿਲ੍ਹੇ ਬਣਾਉਂਦੇ ਸੀਗੇ ਜਾਂ ਆਪਣੇ ਸ਼ੌਂਕ ਪੂਰੇ ਕਰਦੇ ਸੀ। ਰਾਣੀ ਅਹੱਲਿਆ ਬਾਈ ਨੇ ਯੁੱਧ ਵੀ ਲੜੇ ਆ, ਪਰ ਉਹ ਜਿਹੜੇ ਕੰਮ ਦੇ ਲਈ ਜਾਣੀ ਜਾਂਦੀ ਹੈ, ਸਭ ਤੋਂ ਵੱਡਾ ਕੰਮ ਉਹਨੇ ਇਹ ਕੀਤਾ ਕਿ ਮੁਗਲਾਂ ਨੇ ਜਿੰਨੇ ਵੀ ਹਿੰਦੂ ਮੰਦਰ ਤੋੜੇ ਸੀ, ਉਹ 'ਚੋਂ ਬਹੁਤ ਸਾਰੇ ਮੰਦਰਾਂ ਦਾ ਨਿਰਮਾਣ ਰਾਣੀ ਅਹੱਲਿਆ ਬਾਈ ਨੇ ਕਰਵਾਇਆ ਬਾਅਦ ਦੇ ਵਿੱਚ। ਇਸ ਤੋਂ ਇਲਾਵਾ ਜਿੱਥੇ ਵੀ ਕਿਤੇ ਪਾਣੀ ਦੀ ਲੋੜ ਸੀਗੀ, ਰਾਣੀ ਨੇ ਖੂਹ ਲਵਾਏ, ਧਰਮਸ਼ਾਲਾ ਬਣਾਈਆਂ, ਕਈ ਘਾਟਾਂ ਦਾ ਨਿਰਮਾਣ ਕਰਵਾਇਆ। ਜਦੋਂ ਇਹ ਸਾਰਾ ਕੁਛ ਜਿਹੜਾ ਰਾਜ ਕਰ ਰਹੀ ਸੀ ਰਾਣੀ, ਉਹ ਇਸ ਕਿਲ੍ਹੇ ਤੋਂ ਕਰ ਰਹੀ ਸੀ, ਜਿਹੜਾ ਕਿਲ੍ਹਾ ਆਪਣੇ ਸਾਹਮਣੇ ਆ ਹੁਣ। ਅਤੇ ਇਹਦੀ ਸ਼ੈਲੀ, ਇਹਦੀ ਚਿੱਤਰਕਲਾ ਉਹ ਆਪਾਂ ਦੇਖ ਹੀ ਰਹੇ ਹਾਂ ਕਿ ਕਿੰਨੀ ਮਹਾਨ ਆ, ਕਿੱਡਾ ਸੋਹਣਾ ਬਣਿਆ ਹੋਇਆ ਕਿਲ੍ਹਾ ਇਹ। ਮੈਨੂੰ ਲੱਗਦਾ ਕਿ ਇੱਥੇ ਜਿਹੜੇ ਲੋਕ ਘੁੰਮਣ ਵਾਸਤੇ ਆਉਂਦੇ ਆ, ਉਹ ਕਿਲ੍ਹਾ ਘੱਟ ਦੇਖਣ ਆਉਂਦੇ ਆ ਅਤੇ ਇੱਥੇ ਫੋਟੋਆਂ ਵੱਧ ਕਰਵਾਉਣ ਆਉਂਦੇ ਆ, ਕਿਉਂਕਿ ਲੋਕੇਸ਼ਨ ਹੀ ਬਹੁਤ ਜ਼ਿਆਦਾ ਸੋਹਣੀ ਹੈ ਇਹ। ਜੰਗਲਾਂ ਵਿੱਚ ਜੀ ਸਾਹਮਣੇ ਜਿਹੜਾ ਆਪਾਂ ਨੂੰ ਦਿਖ ਰਿਹਾ, ਉਹ ਸਾਰਾ ਨਰਮਦਾ ਨਦੀ ਦਾ ਵਿਊ ਆ।
लक्षात ठेवत जा. मोबाईल कुठं आहे?
ਹੁਣ ਆਪਾਂ ਇਹਦੇ ਇਸ ਦਰਵਾਜ਼ੇ ਵਿੱਚ ਦੀ ਵੇਖੀਏ ਤਾਂ ਸਾਹਮਣੇ ਆਪਾਂ ਨੂੰ ਦਿਸੂਗੀ ਨਰਮਦਾ ਨਦੀ। ਨਰਮਦਾ ਨਦੀ ਇੱਥੇ ਆ ਕੇ ਵਿੰਧਿਆਂਚਲ ਅਤੇ ਸਤਪੁੜਾ ਪਹਾੜੀ ਰੇਂਜ ਦਾ ਬਾਰਡਰ ਬਣਾਉਂਦੀ ਆ। ਇਹਦੇ ਇੱਕ ਪਾਸੇ ਤਾਂ ਸਤਪੁੜਾ ਰੇਂਜ ਪੈ ਜਾਂਦੀ ਆ, ਇੱਕ ਪਾਸੇ ਪੈ ਜਾਂਦੀ ਵਿੰਧਿਆਂਚਲ ਰੇਂਜ। ਅਤੇ ਆਹ ਇਹਦਾ ਘਾਟ ਆ, ਇੱਥੇ ਬੋਟਿੰਗ ਵੀ ਹੁੰਦੀ ਹੈ, ਤੁਸੀਂ ਘੁੰਮ ਸਕਦੇ ਹੋ। ਅਤੇ ਬਾਹਰੋਂ ਤੁਸੀਂ ਜੇ ਦੇਖੋਗੇ ਕਿਲ੍ਹਾ ਤਾਂ ਬਾਹਰੋਂ ਤਾਂ ਬਹੁਤ ਸੋਹਣਾ ਵਿਊ ਬਣਦਾ। ਆਪਾਂ ਉੱਧਰ ਵੀ ਚੱਲਦੇ ਹਾਂ, ਉੱਧਰ ਜਾ ਕੇ ਦੇਖਦੇ ਹਾਂ ਵੀ ਕਿਵੇਂ ਦਾ ਦਿਖਦਾ ਇਹ। ਸਾਹਮਣੇ ਜੋ ਆਪਾਂ ਨੂੰ ਸਕਰੀਨ 'ਤੇ ਦਿਸ ਰਿਹਾ, ਇਹ ਸਾਰਾ ਨਰਮਦਾ ਨਦੀ ਦਾ ਪੱਤਣ ਆ। ਅਤੇ ਆਹ ਦੇਖੋ ਕਿੰਨਾ ਸੋਹਣਾ ਕਿਲ੍ਹਾ ਬਣਿਆ ਹੋਇਆ।
ਨਰਮਦਾ ਨਦੀ ਦੇ ਤੱਟ ਤੋਂ ਅਹੱਲਿਆ ਮਹਿਲ ਆਪਾਂ ਨੂੰ ਇਹੋ ਜਿਹਾ ਦਿਸਦਾ।
ਸਾਹਮਣੇ ਬਣੀਆਂ ਹੋਈਆਂ ਹੋਲਕਰ ਵੰਸ਼ ਦੀਆਂ ਛਤਰੀਆਂ, ਆਪਾਂ ਇੱਥੇ ਜਾ ਕੇ ਦੇਖਦੇ ਹਾਂ। ਜਿਹੜੀਆਂ ਵੀ ਔਰਤਾਂ ਇੱਥੇ ਸਤੀ ਹੋਈਆਂ ਨੇ, ਉਹਨਾਂ ਦੀਆਂ ਸਮਾਧੀਆਂ ਬਣੀਆਂ ਹੋਈਆਂ ਨੇ। ਇਹ ਲਿਖਿਆ ਹੋਇਆ ਦਹਨ ਸਥਲ ਦੇਵੀ ਸ਼੍ਰੀ ਅਹੱਲਿਆ ਬਾਈ ਹੋਲਕਰ। ਇਹ ਉਹਨਾਂ ਦੀ ਸਮਾਧ ਬਣੀ ਹੋਈ ਆ ਤੇ ਇਹਦੇ ਮਗਰ ਜਿਹੜੀਆਂ ਹੋਰ ਰਾਣੀਆਂ ਇੱਥੇ ਸਤੀ ਹੋਈਆਂ ਨੇ, ਉਹਨਾਂ ਦੀਆਂ ਛਤਰੀਆਂ ਬਣੀਆਂ ਹੋਈਆਂ ਨੇ ਤੇ ਵਿੱਚ ਇੱਕ ਦੋ ਮੰਦਿਰ ਵੀ ਹੈਗੇ ਨੇ। ਆ ਸਾਹਮਣੇ ਲੱਗਿਆ ਹੋਇਆ ਤੁਲਸੀ ਦਾ ਬੂਟਾ। ਇਸ ਮਹਿਲ ਦੇ ਵਿੱਚ ਹੁਣ ਇਹ ਮੰਦਿਰ ਬਣਿਆ ਹੋਇਆ।
ਹੁਣ ਆਪਾਂ ਇੱਥੋਂ ਵਾਪਸ ਚੱਲਦੇ ਹਾਂ, maheshwari ahhleyafort ਚੋਂ ਬਾਹਰ ਨਿਕਲਦੇ ਹਾਂ। ਹੁਣ ਆਪਾਂ ਇੱਧਰ ਜਾ ਕੇ ਦੇਖਦੇ ਹਾਂ ਕੁਛ, ਇੱਧਰ ਅਲੱਗ ਹੈਗਾ ਦੇਖਣ ਨੂੰ। ਇੱਥੇ ਇਹ ਮਿਊਜ਼ੀਅਮ ਬਣਿਆ ਹੋਇਆ ਰਾਣੀ ਅਹੱਲਿਆ ਜੀ ਦਾ। ਉਹਨਾਂ ਦੇ ਖਾਨਦਾਨ ਦੇ ਜਿਹੜੇ ਬੰਦੇ ਹੋਏ ਨੇ, ਉਹਨਾਂ ਦੀ ਫੋਟੋਆਂ ਲੱਗੀਆਂ ਹੋਈਆਂ ਨੇ ਰਾਜੇ ਰਾਣੀਆਂ ਦੀਆਂ, ਤੇ ਥੱਲੇ ਇੱਥੇ ਰਾਣੀ ਜੀ ਦੀ ਫੋਟੋ ਆ, ਮਾਤਾ ਅਹੱਲਿਆ ਜੀ। ਇੱਥੇ ਮਿਸਤਰੀ ਲੱਗੇ ਪਏ ਆ, ਸਾਰਾ ਸਮਾਨ ਖਿਲਰਿਆ ਪਿਆ।
maheshwari ਸਾਰੇ ਸ਼ਹਿਰ ਦੇ ਵਿੱਚ ਹਰੇਕ ਹੋਟਲ ਦੇ ਅੱਗੇ ਬਾਜ਼ਾਰ ਦੇ ਵਿੱਚ ਆਪਾਂ ਨੂੰ maheshwari handloom ਲਿਖਿਆ ਮਿਲ ਜਾਂਦਾ, ਕਿਉਂਕਿ maheshwari ਦੀਆਂ ਸਾੜੀਆਂ ਸਾਰੀ ਦੁਨੀਆ 'ਚ ਮਸ਼ਹੂਰ ਆ। ਅਤੇ ਇਹ ਸਾੜੀਆਂ ਵਾਲਾ ਕੰਮ ਵੀ ਰਾਣੀ ਅਹੱਲਿਆ ਬਾਈ ਨੇ ਸ਼ੁਰੂ ਕੀਤਾ ਸੀ। ਇੱਥੋਂ ਦੇ ਜਿਹੜੇ ਆਦੀਵਾਸੀ ਕਬੀਲੇ ਸੀਗੇ, ਪਹਿਲਾਂ ਉਹ ਲੁੱਟਾਂ ਖੋਹ ਕਰਦੇ ਸੀਗੇ, ਤਾਂ ਰਾਣੀ ਨੇ ਹੌਲੀ ਹੌਲੀ ਉਹਨਾਂ ਨੂੰ ਮੁੱਖ ਧਾਰਾ 'ਚ ਲੈ ਕੇ ਆਂਦਾ, ਉਹਨਾਂ ਨੂੰ ਕੰਮ ਸਿਖਾਇਆ, ਉਹਨਾਂ ਨੂੰ ਸਾੜੀਆਂ ਬਣਾਉਣ ਦਾ ਕੰਮ ਸਿਖਾਇਆ। ਹੌਲੀ ਹੌਲੀ ਉਹ ਸਾੜੀਆਂ ਪੂਰੀ ਦੁਨੀਆ 'ਚ ਮਸ਼ਹੂਰ ਹੋ ਗਈਆਂ। ਇੱਥੇ ਹੈਂਡਮੇਡ ਸਾੜੀਆਂ ਬਣਦੀਆਂ, ਇਹਨਾਂ ਦੀ ਕੀਮਤ 7-8 ਹਜ਼ਾਰ ਤੋਂ ਸ਼ੁਰੂ ਹੋ ਕੇ 25, 30, 35, 40 ਹਜ਼ਾਰ ਤੱਕ ਜਾ ਵੜਦੀ। ਬਹੁਤ ਮਹਿੰਗੀਆਂ ਮਹਿੰਗੀਆਂ ਸਾੜੀਆਂ ਨੇ, ਪੂਰੀ ਦੁਨੀਆ 'ਚ ਸਾੜੀਆਂ ਮਸ਼ਹੂਰ ਨੇ। ਆਪਣੇ ਸਾਹਮਣੇ ਇੱਕ ਲਿਖਿਆ ਹੋਇਆ ਹਸਤਕਲਾ। ਇਹ ਵੀ ਵੱਡੇ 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 ਸ਼ੋਰੂਮ ਨੇ। ਪੂਰਾ maheshwari ਸ਼ਹਿਰ ਸਾੜੀਆਂ ਦਾ ਭਰਿਆ ਹੋਇਆ।
maheshwari ਸ਼ਹਿਰ ਚੋਂ ਆਪਾਂ ਨਿਕਲ ਗਏ ਹਾਂ, ਹੁਣ ਆਪਾਂ ਚੱਲਦੇ ਹਾਂ ਮਾਂਡੂ। ਮਾਂਡੂ 50 ਕਿਲੋਮੀਟਰ ਬਾਅਦ ਦੂਰ ਹੈ। ਮਾਂਡੂ ਵੀ ਇੱਕ ਛੋਟਾ ਜਿਹਾ ਕਸਬਾ, ਪਰ ਉੱਥੋਂ ਦੀ ਕਿਲ੍ਹੇ, ਮਸਜਿਦ, ਪੁਰਾਣੇ ਮਜ਼ਾਰ ਅਤੇ ਹੋਰ ਬਹੁਤ ਦੇਖਣ ਵਾਲੀਆਂ ਥਾਵਾਂ ਨੇ, ਮਤਲਬ ਬਹੁਤ ਮਸ਼ਹੂਰ ਜਗ੍ਹਾ ਉਹ। ਇੱਥੋਂ ਆਪਣੇ ਸੱਜੇ ਹੱਥ ਮੰਡਲੇਸ਼ਵਰ ਰਹਿ ਗਿਆ 7 ਕਿਲੋਮੀਟਰ ਬਾਅਦ ਅਤੇ ਆਪਾਂ ਮੁੜਨਾ ਖੱਬੇ ਹੱਥ। ਹੁਣ ਆਪਾਂ 50 ਕਿਲੋਮੀਟਰ ਬਾਅਦ ਚੱਲਦੇ ਹਾਂ ਇੱਥੋਂ। ਪਹਿਲਾਂ ਰਸਤੇ 'ਚ ਕਿਤੇ ਨਾ ਕਿਤੇ ਰੋਟੀ ਖਾਂਦੇ ਹਾਂ, ਫਿਰ ਆਪਾਂ ਮਾਂਡੂ ਪਹੁੰਚਦੇ ਹਾਂ ਹੌਲੀ ਹੌਲੀ। ਮਾਂਡੂ ਆਪਾਂ 2-3 ਦਿਨ ਲਾਵਾਂਗੇ ਕਿਉਂਕਿ ਮਾਂਡੂ ਬਹੁਤ ਮਸ਼ਹੂਰ ਜਗ੍ਹਾ ਅਤੇ ਉੱਥੇ ਥਾਵਾਂ ਵੀ ਹੈਗੀਆਂ ਦੇਖਣ ਨੂੰ।
ਸ਼ੁੱਧ ਵੈਸ਼ਨੀ ਸਨਾਤਨ ਹੋਟਲ। ਖਾਣਾ ਮਿਲੇਗਾ ਨਾ ਜੀ ਅੰਦਰ? ਠੀਕ ਹੈ ਜੀ। ਕੀ ਆ ਇਹਨਾਂ ਦੇ ਮੈਨੂ ਕਾਰਡ ਦੇ ਵਿੱਚ? ਸੂਪ, ਪਾਪੜ, ਕੁਛ ਵੀ ਨਹੀਂ ਹੈਗਾ ਯਾਰ। ਬਾਈ, ਦਾਲ ਰੋਟੀ ਲਿਆ ਦੇ ਯਾਰ। ਜੀ ਸਰ, ਮਿਕਸ ਵੈਜ ਦੀ ਹੈ ਨਾ ਆਪਣੇ?
ਮਿਕਸ।
ਠੀਕ ਹੈ ਸਰ, ਦੋ ਰੋਟੀਆਂ। ਹੁਣ ਆਪਾਂ ਇੱਥੋਂ ਮੁੜਦੇ ਹਾਂ। ਮਾਂਡੂ ਇੱਥੋਂ ਹੈਗਾ 22 ਕਿਲੋਮੀਟਰ ਬਾਅਦ।
ਜਿਹੜੀ ਪਹਾੜੀ ਆਪਾਂ ਨੂੰ ਸਾਹਮਣੇ ਦਿਖੀ ਜਾਂਦੀ, ਇਸ ਪਹਾੜੀ ਦੀ ਜਮਾਂ ਸਿਖਰ 'ਤੇ ਵਸਿਆ ਹੋਇਆ ਮਾਂਡੂ। ਲਿੰਕ ਰੋਡ ਜਾਂਦਾ ਇਹਨੂੰ। ਜੇ ਆਪਾਂ ਲਿਖਦੇ ਹਾਂ ਤਾਂ ਇਹਨੂੰ ਮੰਡਵ ਲਿਖਿਆ ਜਾਂਦਾ, MANDAV Mandav, ਪਰ ਬੋਲਣ ਦੇ ਵਿੱਚ ਇਹਨੂੰ ਮਾਂਡੂ ਕਿਹਾ ਜਾਂਦਾ। ਮੱਧ ਪ੍ਰਦੇਸ਼ ਦੀ ਬਹੁਤ ਮਸ਼ਹੂਰ ਜਗ੍ਹਾ ਹੈ। ਕਹਿੰਦੇ ਕਿ ਜਿਹਨੇ ਮਾਂਡੂ ਨਹੀਂ ਘੁੰਮਿਆ, ਉਹਨੇ ਮੱਧ।
ਹੁਣ ਆਪਾਂ ਪਹੁੰਚੇ ਹੋਏ ਆ ਮਾਂਡੂ, ਤੇ ਮੈਂ ਜਿੱਥੇ ਖੜਾ ਹੈਗਾ ਕਿਲਾ, ਸੋਨਗੜ੍ਹ ਦਾ ਕਿਲਾ ਵੱਜਦਾ ਇਹ ਤੇ, ਪਰ ਇਹਦਾ ਇਕੱਲਾ ਗੇਟ ਹੀ ਬਚਿਆ ਆਹ, ਹੋਰ ਹੈ ਨਹੀਂ ਕੁਛ ਵੀ। ਸਾਰੀਆਂ ਕੰਧਾਂ ਕੁੰਧਾਂ ਢਹਿ ਗਈਆਂ, ਸਿਰਫ ਇੱਕ ਗੇਟ ਬਚਿਆ ਹੋਇਆ ਇਹਦਾ, ਸੋਨਗੜ੍ਹ ਦੇ ਕਿਲੇ ਦਾ। ਤੇ ਜੇ ਆਪਾਂ ਇੱਧਰੋਂ ਦੇਖੀਏ ਤਾਂ ਜਿਵੇਂ ਆਪਾਂ ਪਤਾਲਕੋਟ ਦੇਖਿਆ, ਇਹ ਉਹ ਜਿਹੀ ਜਗ੍ਹਾ ਜਮਾਂ ਹੀ। ਮਾਂਡੂ ਬਹੁਤ ਮਸ਼ਹੂਰ ਜਗ੍ਹਾ ਮੱਧ ਪ੍ਰਦੇਸ਼ ਦੀ। ਆਪਾਂ 2-3 ਦਿਨ ਰੁਕਾਂਗੇ ਇੱਥੇ। ਉਹ ਸਾਹਮਣੇ ਸ਼ਹਿਰ ਆ ਗਿਆ ਮਾਂਡੂ, ਨਿੱਕਾ ਜਿਹਾ ਕਸਬਾ ਇੱਕ ਇਹ। ਤੇ ਇਹੋ ਜਿਹੇ ਦੇ ਨਜ਼ਾਰੇ ਆ। 2-3 ਦਿਨ ਇੱਥੇ ਰਹਿ ਕੇ ਆਪਾਂ ਥੱਲੇ ਵੀ ਜਾਵਾਂਗੇ ਆਹ, ਤੇ ਤਾਂ ਉਹ ਉੱਪਰ ਸਾਹਮਣੇ ਪਹਾੜੀਆਂ ਤੇ ਵੀ ਕੁਝ ਥਾਵਾਂ ਹੈਗੀਆਂ ਦੇਖਣ ਵਾਲੀਆਂ, ਉਹ ਦੇਖਾਂਗੇ। ਅੱਜ ਮੈਂ ਸਵੇਰ ਦਾ ਚੱਲਿਆ ਹੋਇਆ। ਪਹਿਲਾਂ ਉੱਥੇ ਦੇਖਿਆ ਆਪਾਂ maheshwar ਦੇ ਵਿੱਚ ਕਿਲਾ, ਉਹ ਵੀ ਬਹੁਤ ਸੋਹਣੀ ਚੀਜ਼ ਸੀਗੀ। ਤੇ ਉਸ ਤੋਂ ਬਾਅਦ ਮੈਂ ਆ ਗਿਆ ਮਾਂਡੂ। ਇੱਧਰ ਨੂੰ ਰਾਹ ਜਾਂਦਾ ਮਾਂਡੂ ਵੱਲ। ਉੱਚੀ ਪਹਾੜੀ ਆ, ਪਹਾੜੀ ਤੇ ਵਸਿਆ ਹੋਇਆ ਸ਼ਹਿਰ ਆ ਇਹ ਮਾਂਡੂ। ਜੇ ਆਪਾਂ ਲਿਖਿਆ ਪੜ੍ਹੀਏ ਤਾਂ ਮਾਂਡਵ ਲਿਖਿਆ, ਬੋਲਦੇ ਇਹਨੂੰ ਮਾਂਡੂ ਆ। MANDAV, Mandav ਲਿਖਦੇ ਆ ਵੈਸੇ, ਤੇ ਜੇ ਬੋਲੀਏ ਤਾਂ ਫਿਰ ਮਾਂਡੂ। ਸੋਨਗੜ੍ਹ ਦਾ ਕਿਲਾ। ਇਹ ਰਾਹ ਜਾਂਦਾ ਮਾਂਡੂ ਨੂੰ। ਥੱਲੇ ਆਪਾਂ ਪੂਰੀ ਪਹਾੜੀ ਚੜ੍ਹ ਕੇ ਆਏ ਆ ਇਹ। ਤੇ ਇੱਥੇ ਥੱਲੇ ਪਿੰਡ ਨਹੀਂ ਪਰ ਦਿਸਦਾ ਕੋਈ ਵੀ, ਖੇਤ ਜੇ ਤਾਂ ਹੈਗੇ ਆ। ਕਈ ਵਾਰੀ ਤਾਂ ਇਹੋ ਜਿਹੀਆਂ ਘਚੋਰਾਂ ਜਿਹੀਆਂ 'ਚ ਪਿੰਡ ਵੀ ਵਸੇ ਹੁੰਦੇ ਆ। ਉਹ ਸਾਹਮਣੇ ਪਿੰਡ ਦਿਸਦਾ ਇੱਕ, ਜੇ ਫੋਨ ਦੀ ਸਕਰੀਨ 'ਚ ਦਿਸਿਆ ਤਾਂ, ਜਿੱਥੇ ਜਿੱਥੇ ਚਿੱਟੇ ਛਿੰਭ ਜਿਹੇ ਦਿਸਦੇ ਆ, ਪਿੰਡ ਆ। ਪਰ ਇਹ ਦੂਰ ਬਹੁਤ ਆ ਆਪਣੇ ਤੋਂ। ਮਾਂਡੂ ਆਪਾਂ ਪੂਰਾ ਵਧੀਆ ਤਰੀਕੇ ਨਾਲ ਘੁੰਮਾਂਗੇ। ਜਿੰਨਾ ਇਹ ਮਸ਼ਹੂਰ ਆ, ਜਿੰਨੀ ਇਹਦੀ ਚਰਚਾ, ਇਹਦਾ ਬਣਦਾ ਮਾਣ ਸਨਮਾਨ ਪੂਰਾ ਕਰਾਂਗੇ ਆਪਾਂ। किसी के गालों में, किसी के बालों में। ਪਹੁੰਚ ਚੁੱਕੇ ਹਾਂ ਆਪਾਂ ਮਾਂਡੂ ਜਹਾਜ਼ ਮਹਿਲ। ਇਹਨਾਂ ਤੋਂ ਕਿਤਾਬ ਲੈਂਦੇ ਆ ਇੱਕ, ਇਹਨਾਂ ਕੋਲੇ ਡਾਇਰੀ ਜਿਹੀ ਹੁੰਦੀ ਹੈ ਜਿਹਦੇ 'ਚ ਸਾਰੀਆਂ ਇੱਥੋਂ ਦੀਆਂ ਮਾਂਡੂ ਦੀਆਂ ਘੁੰਮਣ ਵਾਲੀਆਂ ਥਾਵਾਂ ਬਾਰੇ ਦੱਸਿਆ ਹੋਇਆ। ਇੱਥੇ ਮਾਂਡੂ 'ਚ ਆਪਣੇ 2-3 ਦਿਨ ਲੱਗ ਜਾਣੇ ਆ। ਸੋ ਅੱਜ ਆਪਾਂ ਪੜ੍ਹਦੇ ਹਾਂ ਇਹਦੇ ਬਾਰੇ, ਮਾੜਾ ਮੋਟਾ ਜਾਣਕਾਰੀ ਇਕੱਠੀ ਕਰਦੇ ਤੇ ਕੱਲ੍ਹ ਤੋਂ ਫਿਰ ਆਪਾਂ ਮੋਰਚਾ ਲਾਉਣੇ ਆ ਮਾਂਡੂ ਘੁੰਮਣ ਦਾ। ਆਪਾਂ ਨੂੰ ਇਹ ਮਿਲ ਗਈ ਹੈ ਕਿਤਾਬ ਮਾਂਡੂ, Archaeological Survey of India, ਤੇ ਇਹਦੇ ਮਗਰਲੇ ਪਾਸੇ ਦਿੱਤਾ ਹੋਇਆ ਪੂਰਾ ਨਕਸ਼ਾ ਇਹਦਾ।
ਹੁਣ ਆਪਾਂ ਪਹਿਲਾਂ ਜਾ ਕੇ ਕਮਰਾ ਦੇਖਦੇ ਹਾਂ, ਫਿਰ ਉੱਥੇ ਜਾ ਕੇ ਪੂਰਾ ਝੁੱਟ ਲਾਵਾਂਗੇ ਇਹਦੇ ਨਾਲ। ਮਾਂਡੂ ਦੀਆਂ ਇਹ ਥਾਵਾਂ ਨੇ ਜਿਹੜੀਆਂ ਆਪਾਂ ਦੇਖਣੀਆਂ ਨੇ, 48 ਥਾਵਾਂ ਨੇ ਮਾਂਡੂ ਦੇ ਵਿੱਚ। ਇਹ ਆਪਾਂ ਕੱਲ੍ਹ ਨੂੰ ਸਾਰੀਆਂ ਦੇਖ ਲਵਾਂਗੇ, ਮਤਲਬ 2-3 ਦਿਨ ਲੱਗ ਜਾਣੇ ਆ ਦੇਖਣ ਦੇ। ਸਾਹਮਣੇ ਆਪਣੇ ਮਸਜਿਦ ਹੈ ਵੀ ਆਪਾਂ ਕੱਲ੍ਹ ਨੂੰ ਹੀ ਦੇਖਾਂਗੇ। ਇੱਧਰ ਵੀ ਹੈਗਾ, ਆਹ ਸਾਹਮਣੇ ਇੱਕ ਪੁਰਾਣਾ ਕਿਲ੍ਹਾ ਬਣਿਆ ਹੋਇਆ। ਹੋਟਲ ਲੱਭਦੇ ਲੱਭਦੇ ਪਹੁੰਚ ਗਏ ਆਪਾਂ ਮਾਂਡਵਗੜ੍ਹ ਰੈਜੀਡੈਂਸੀ ਹੋਟਲ। ਇਹ ਆਪਾਂ ਨੂੰ ਸਭ ਤੋਂ ਸਸਤਾ ਦਿਖ ਰਿਹਾ ਸੀਗਾ, ਪਰ ਇੱਧਰ ਵੇਖ ਕੇ ਪ੍ਰਭਾਵ ਜਿਹਾ ਵਾਹਵਾ ਪੈ ਗਿਆ, ਲੱਗਦਾ ਕੰਮ ਮਹਿੰਗਾ ਹੋਊਗਾ। ਪੁੱਛਦੇ ਹਾਂ ਆਪਾਂ ਰੇਟ ਕੀ ਆ। 500-700 ਰੁਪਏ ਤੱਕ ਕਮਰਾ ਮਿਲ ਜੇ ਫਿਰ ਤਾਂ ਕੋਈ ਮਹਿੰਗਾ ਨਹੀਂ। ਜਗ੍ਹਾ ਤਾਂ ਬਹੁਤ। ਨਿੰਬੂ ਭਰਾ ਜੀ ਸੁੱਕ ਗਿਆ, ਮਿਰਚਾਂ ਅਜੇ ਤੱਕ ਹਰੀਆਂ ਨੇ। ਕਮਰਾ ਆਪਾਂ ਲੈ ਲਿਆ, ਹੁਣ ਆਪਾਂ ਰੱਖਦੇ ਹਾਂ ਸਮਾਨ। ਤੇ ਮਾਂਡੂ 'ਚ ਆਪਣੇ ਡੇਰੇ ਨੇ 3 ਦਿਨ। ਸਰ ਜੀ ਖੋਲ ਦਿਓ ਕਮਰਾ ਆ ਕੇ, ਬੰਦ ਆ। ਖੁੱਲਿਆ ਫੇਰ ਠੀਕ ਆ। ਟੈਲੀਫੋਨ, ਟੈਲੀਫੋਨ, ਟੈਲੀਫੋਨ ਤੇ ਹੁਣ ਆਪਾਂ ਰੱਖੀਏ ਇੱਥੇ ਬੈਗ।
ਮੈਂ ਪਹੁੰਚ ਗਿਆ ਜੀ ਹੁਣ ਮਾਂਡੂ, ਤੇ ਮਾਂਡੂ ਆਪਾਂ ਇਹ ਕਮਰਾ ਲੈ ਲਿਆ ਕਿਰਾਏ ਤੇ। ਹੁਣ ਆਪਾਂ ਇੱਥੇ 2-3 ਦਿਨ ਰੁਕਾਂਗੇ, ਇੱਕ ਦਿਨ, 2 ਦਿਨ, 3 ਦਿਨ, ਜਿੰਨੇ ਦਿਨ ਵੀ ਪੂਰਾ ਮਾਂਡੂ ਨਹੀਂ ਘੁੰਮਿਆ ਜਾਂਦਾ ਹੋਇਆ। ਮਾਂਡੂ ਦੇ ਵਿੱਚ ਜਗ੍ਹਾ ਤਾਂ 40-45 ਨੇ ਘੁੰਮਣ ਵਾਲੀਆਂ, ਪਰ ਉਹ ਨੇੜੇ ਨੇੜੇ ਹੀ ਨੇ, ਬਹੁਤੀਆਂ ਦੂਰ ਨਹੀਂ ਹੈਗੀਆਂ। ਪਰ ਆਪਾਂ ਨੂੰ ਕਾਹਲ ਕੋਈ ਨਹੀਂ, ਆਪਾਂ ਆਰਾਮ ਨਾਲ ਘੁੰਮਾਂਗੇ। ਮਾਂਡੂ ਮੱਧ ਪ੍ਰਦੇਸ਼ ਦੀ ਬਹੁਤ ਸੋਹਣੀ ਜਗ੍ਹਾ ਤੇ ਇੰਦੌਰ ਦੇ ਨੇੜੇ ਆ ਇਹ। ਉਜੈਨ ਇੰਦੌਰ ਦੇ ਨੇੜੇ ਹੀ ਰਹਿ ਗਈ, 100 ਕਿਲੋਮੀਟਰ ਵਾਟ ਹੈ ਇੱਥੋਂ। ਤੇ ਕੱਲ੍ਹ ਨੂੰ ਆਪਾਂ ਮਾਂਡੂ ਘੁੰਮਦੇ ਹਾਂ। ਅੱਜ ਦੇ ਬਲੌਗ ਦੀ ਸਮਾਪਤੀ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਆ। ਤਾਂ ਬੇਨਤੀ ਹੈ ਕਿ ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ। ਤੁਹਾਡਾ ਸਾਰਿਆਂ ਦਾ ਧੰਨਵਾਦ।